ਦੋਸਤੋ, ਆਏ ਦਿਨ ਆਪਾਂ ਨੂੰ ਸਾਰਿਆਂ ਨੂੰ AI ਤੋਂ ਬਣੀਆਂ ਹੋਈਆਂ ਵੀਡੀਓ ਦੇਖਣ ਨੂੰ ਮਿਲਦੀਆਂ ਨੇ ਸੋਸ਼ਲ ਮੀਡੀਆ ਤੇ। ਪਰ ਯਾਰ, ਆਹ ਤੇ ਕਿਸੇ ਨੇ ਹੱਦ ਹੀ ਮੰਗਾ ਤੀ ਯਾਰ, ਕਿਉਂਕਿ ਕਦੀ ਸੋਚਿਆ ਨਹੀਂ ਸੀ ਵੀ ਦਰਬਾਰ ਸਾਹਿਬ ਦੀ ਵੀਡੀਓ ਇਦਾਂ ਦੇਖਣ ਨੂੰ ਮਿਲ ਸਕਦੀ ਹੈ। ਇਹ ਵੀਡੀਓ ਮੈਂ ਕਿਉਂ ਬਣਾ ਰਿਹਾ? ਕਿਉਂਕਿ ਵੀਡੀਓ ਤੁਸੀਂ ਇਹ ਸਾਰਿਆਂ ਨੇ ਦੇਖੀ ਹੋਊਗੀ। ਵੀਡੀਓ ਮੈਂ ਇਸ ਕਰਕੇ ਬਣਾ ਰਿਹਾ ਹਾਂ ਕਿਉਂਕਿ SGPC ਨੂੰ ਕੋਈ ਨਾ ਕੋਈ ਸਖਤ ਸਟੈਪ ਲੈਣਾ ਚਾਹੀਦਾ ਇਸ ਉੱਤੇ, ਕਿਉਂਕਿ ਜੇ ਅੱਜ ਦਰਬਾਰ ਸਾਹਿਬ ਤੇ ਇਸ ਤਰ੍ਹਾਂ ਵੀਡੀਓ ਆਈ ਆ, ਕੱਲ੍ਹ ਨੂੰ ਕਿਸੇ ਹੋਰ ਇਤਿਹਾਸਕ ਸਥਾਨ ਤੇ ਆ ਸਕਦੀ ਆ, ਜੇ SGPC ਨੇ ਮਤਲਬ ਟਾਈਮ ਰਹਿੰਦਿਆਂ ਕੋਈ ਸਖਤ ਕਦਮ ਨਾ ਚੁੱਕਿਆ, ਹਨਾ। ਸੋ SGPC ਤੱਕ ਮੇਰੀ ਇਹ ਵੀਡੀਓ ਤੁਸੀਂ ਜ਼ਰੂਰ ਪਹੁੰਚਦੀ ਕਰੋ। ਕਦੀ ਜ਼ਿੰਦਗੀ 'ਚ ਨਹੀਂ ਸੋਚਿਆ ਹੋਊਗਾ ਵੀ ਕੋਈ ਇੰਨਾ ਬੰਦਾ ਵੀ ਗਿਰ ਸਕਦਾ। ਸੋ ਯਾਰ, ਬਹੁਤ ਸ਼ਰਮ ਦੀ ਗੱਲ ਆਪਣੇ ਵਾਸਤੇ ਤੇ ਖਾਸ ਕਰਕੇ SGPC ਵਾਸਤੇ। ਇਸ ਦੇ ਪਿੱਛੇ ਹੁਣ ਹੱਥ ਕਿਸ ਦਾ ਆ, ਉਹ ਆਪਾਂ ਨੂੰ ਨਹੀਂ ਪਤਾ, ਹਨਾ। ਉਹ ਅੱਗੇ ਜਾ ਕੇ ਜੇ ਮੰਨ ਲਓ SGPC ਕੋਈ ਸਖਤ ਛਾਣਬੀਣ ਕਰਵਾਊਗੀ ਤੇ ਪਤਾ ਲੱਗ ਜੂ ਵੀ ਇਹਦੇ ਪਿੱਛੇ ਹੱਥ ਕਿਸ ਦਾ ਆ। ਸੋ SGPC ਨੂੰ ਚਾਹੀਦਾ ਹੈ ਕਿ ਜਲਦੀ ਤੋਂ ਜਲਦੀ ਮਤਲਬ ਇਹ ਬੰਦਾ ਲੱਭਿਆ ਜਾਵੇ ਵੀ ਇਹ ਕਿਹਦੇ ਕੰਮ ਨੇ ਤੇ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਕਰਵਾਈ ਜਾ ਸਕੇ, ਕਿਉਂਕਿ ਅੱਜ ਤੇ ਦਰਬਾਰ ਸਾਹਿਬ ਦੀ ਵੀਡੀਓ ਆਈ ਆ, ਕੱਲ੍ਹ ਨੂੰ ਕਿਸੇ ਹੋਰ ਇਤਿਹਾਸਕ ਸਥਾਨ ਦੀ ਆ ਸਕਦੀ ਆ। ਕਿਸੇ ਆਪਣੇ ਗੁਰੂ ਪੀਰ ਦੀ ਕੋਈ ਗਲਤ ਵੀਡੀਓ ਇਹ ਤਿਆਰ ਕਰ ਸਕਦੇ ਆ, ਹਨਾ, ਕੁਝ ਵੀ ਕਰ ਸਕਦੇ ਆ। ਜੇ ਦਰਬਾਰ ਸਾਹਿਬ ਦੀ ਕਰ ਸਕਦੇ ਆ ਤਾਂ ਕੁਝ ਵੀ ਕਰ ਸਕਦੇ ਆ। ਸੋ ਇਹ ਵੀਡੀਓ ਮੇਰੀ SGPC ਤੱਕ ਪਹੁੰਚਦੀ ਕਰੋ ਤੇ ਮੈਂ ਬੇਨਤੀ ਕਰਦਾ SGPC ਨੂੰ ਕਿ ਸਖਤ ਕਾਰਵਾਈ ਕਰਕੇ ਇਹ ਬੰਦੇ ਨੂੰ ਜੇਲ੍ਹ ਸੁੱਟਿਆ ਜਾਵੇ ਤਾਂ ਕਿ ਅੱਗੇ ਤੋਂ ਕਿਸੇ ਦੀ ਜ਼ਰੂਰਤ ਨਾ ਪਵੇ। ਸੋ ਬਹੁਤ ਬਹੁਤ ਧੰਨਵਾਦ।